ਦੇਖੋ, ਮੈਂ ਅੱਜ ਇਹ ਸਮਝਦਾ ਵੀ ਮੇਰਾ ਜਿਹੜਾ ਇੱਕ ਸੁਪਨਾ ਸੀ ਨਾ ਜੀ ਬੜੀ ਦੇਰ ਤੋਂ, ਉਹ ਅੱਜ ਮਤਲਬ ਪੂਰਾ ਹੋਣ ਜਾ ਰਿਹਾ ਹੈ। ਇਹ ਜਿਹੜੇ Mohali ਦੇ 18 ਜੰਕਸ਼ਨ ਨੇ ਟ੍ਰੈਫਿਕ ਦੇ, ਉਹਨਾਂ ਨੂੰ ਕੰਟਰੋਲ ਕਰੂਗਾ। ਜਿਹੜੇ ਇਹ ਕੈਮਰੇ ਨੇ, ਇਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਡ ਨੇ, ਹਾਈ ਰੈਜ਼ੋਲੂਸ਼ਨ ਨੇ ਔਰ ਇਹਨਾਂ ਵਿੱਚ ਬਕਾਇਦਾ ਤੌਰ ਤੇ ਨੰਬਰ ਪਲੇਟ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਨੰਬਰ ਪੜ੍ਹਨ ਦੀ ਪੂਰੀ ਸਮਰੱਥਾ ਹੈ। ਤੇ ਜਿਹੜੇ ਲਾਲ ਲਾਈਟ ਨੂੰ ਕ੍ਰਾਸ ਕਰਨਗੇ, ਉਹਨਾਂ ਦੇ ਵੀ ਚਲਾਨ, ਈਮੇਲ ਚਲਾਨ ਕੀਤੇ ਜਾਣਗੇ।
18 ਜੰਕਸ਼ਨਸ ਤੇ ਅਸੀਂ RLVD, ANPR ਔਰ PTZ cameras install ਕਰਕੇ ਜਿਹੜੀ ਟ੍ਰੈਫਿਕ ਪੁਲਿਸ ਹੈ, ਉਹਨੂੰ ਬਹੁਤ ਵੱਡੀ ਰਾਹਤ ਦੇਣ ਜਾ ਰਹੇ ਹਾਂ।
ਸਾਡੇ ਕੋਲ ਆਟੋਮੈਟਿਕ ਰਿਕਾਰਡ ਹੋ ਜਾਊਗਾ ਕਿ ਇਸ ਇਨਸਾਨ ਨੇ ਤਿੰਨ ਵਾਰੀ, ਚਾਰ ਵਾਰੀ ਵਾਇਲੇਸ਼ਨ ਲਈ ਹੈ।
200 ਮੀਟਰ ਤੱਕ ਉਹ ਜ਼ੂਮ ਕਰਕੇ ਕਿਸੇ ਵੀ ਗਤੀਵਿਧੀ ਨੂੰ ਵਾਚ ਕਰਨਾ ਹੈ, ਕੋਈ ਵੀਆਈਪੀ ਮੂਵਮੈਂਟ ਨੂੰ ਵਾਚ ਕਰਨਾ ਹੈ ਜਾਂ ਕੋਈ ਇਲੀਗਲ ਐਕਟੀਵਿਟੀ ਨੂੰ ਵਾਚ ਕਰਨਾ ਹੈ। ਜਿਵੇਂ ਵੀ ਰੈੱਡ ਲਾਈਟ ਦੌਰਾਨ ਕੋਈ ਉਸ ਲਾਈਨ ਨੂੰ ਕ੍ਰਾਸ ਕਰੇਗਾ ਤਾਂ ਇਮੀਡੀਏਟਲੀ ਉਹ ਅਲਰਟ ਆ ਜਾਏਗਾ।
Mohali 'ਚ ਹੁਣ ਟਰੈਫਿਕ ਨਿਯਮ ਤੋੜਨ ਵਾਲਿਆਂ ਦੀ ਖ਼ੈਰ ਨਹੀਂ। ਚੰਡੀਗੜ੍ਹ ਦੀ ਤਰਜ਼ ਤੇ ਜਿੱਥੇ ਹੀ ਚਲਾਨ ਕੀਤੇ ਜਾਣਗੇ, ਉੱਥੇ ਵਾਰ-ਵਾਰ ਨਿਯਮ ਤੋੜਨ ਵਾਲਿਆਂ ਦੇ ਡਰਾਈਵਿੰਗ ਲਾਇਸੈਂਸ ਵੀ ਰੱਦ ਹੋਣਗੇ। ਸ਼ਹਿਰ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਨਾਲ-ਨਾਲ ਟਰੈਫਿਕ ਨੂੰ ਸੁਚਾਰੂ ਬਣਾਉਣ ਅਤੇ ਉਲੰਘਣਾਵਾਂ ਨੂੰ ਰੋਕਣ ਲਈ ਸਿਟੀ ਸਰਵੀਲੈਂਸ ਅਤੇ ਟਰੈਫਿਕ ਪ੍ਰਬੰਧ ਪ੍ਰਣਾਲੀ ਦੀ ਸਥਾਪਨਾ ਕੀਤੀ ਗਈ ਹੈ, ਜਿਸ ਦਾ ਉਦਘਾਟਨ ਅੱਜ ਐਮਐਲਏ ਕੁਲਵੰਤ ਸਿੰਘ ਨੇ ਕੀਤਾ। ਪਹਿਲੇ ਪੜਾਅ ਵਿੱਚ ਸ਼ਹਿਰ ਦੇ 20 ਜੰਕਸ਼ਨਾਂ ਨੂੰ ਕਵਰ ਕੀਤਾ ਜਾਵੇਗਾ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਅੱਜ ਮੇਰਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਉਹ ਸ਼ੁਰੂ ਤੋਂ ਹੀ ਕਾਨੂੰਨ ਵਿਵਸਥਾ ਅਤੇ ਟਰੈਫਿਕ ਨਿਯਮਾਂ ਦੀ ਪਾਲਣਾ ਦੇ ਹਿਮਾਇਤੀ ਰਹੇ ਨੇ। ਸਪੈਸ਼ਲ ਡੀਜੀਪੀ ਡਾਕਟਰ ਐਸਐਸ ਚੌਹਾਨ, ਡੀਸੀ ਆਸ਼ਿਕਾ ਜੈਨ ਅਤੇ ਐਸਐਸਪੀ ਸੰਦੀਪ ਗਰਗ ਨੇ ਵੀ ਸਿਟੀ ਸਰਵੀਲੈਂਸ ਅਤੇ ਟਰੈਫਿਕ ਪ੍ਰਬੰਧਨ ਪ੍ਰਣਾਲੀ ਬਾਰੇ ਜਾਣਕਾਰੀ ਸਾਂਝੀ ਕੀਤੀ।
ਦੇਖੋ, ਮੈਂ ਅੱਜ ਇਹ ਸਮਝਦਾ ਵੀ ਮੇਰਾ ਜਿਹੜਾ ਇੱਕ ਸੁਪਨਾ ਸੀ ਨਾ ਜੀ ਬੜੀ ਦੇਰ ਤੋਂ, ਉਹ ਅੱਜ ਮਤਲਬ ਪੂਰਾ ਹੋਣ ਜਾ ਰਿਹਾ ਹੈ। ਲੋਕਾਂ ਨੂੰ ਬੜੀ ਸ਼ਿਕਾਇਤ ਸੀ ਵੀ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਕੰਟਰੋਲ ਬਹੁਤ ਹੁੰਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਦੇ ਉੱਤੇ ਸਰਵੇਲੈਂਸ ਹੈ, ਲੇਕਿਨ Mohali ਦੇ ਵਿੱਚ ਕੁਝ ਨਹੀਂ ਹੈਗਾ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਡੇ ਬਹੁਤ ਹੀ ਹੋਣਹਾਰ ਜਿਹੜੇ ਆਫੀਸਰਸ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਡੇ ਮੇਰੇ ਨਾਲ ਖੜੇ ਨੇ ਸਰਦ ਸਤਿਆ ਚੌਹਾਨ ਜੀ, ਇਹ ਡੀਜੀਪੀ ਵੀ ਨੇ ਔਰ ਨਾਲ ਇਹ ਐਮਡੀ ਨੇ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ, ਜਿਨ੍ਹਾਂ ਨੇ ਇਹ ਸਾਰਾ ਉਦਮ ਕੀਤਾ। ਤੇ ਨਾਲ ਇਹ ਸਾਡੇ ਡਿਪਟੀ ਕਮਿਸ਼ਨਰ ਖੜੇ ਨੇ ਆਸ਼ਿਕਾ ਜੈਨ ਜੀ। ਇਹਨਾਂ ਨੇ ਲਗਾਤਾਰ ਮੈਂ ਬੇਨਤੀਆਂ ਕਰਦਾ ਰਿਹਾ ਤੇ ਇਹਨਾਂ ਦੇ ਨਾਲ ਦੀ ਨਾਲ ਮਤਲਬ ਸਾਰਿਆਂ ਦਾ ਤਾਲਮੇਲ ਰੱਖਿਆ। ਤੇ ਸਾਡੇ ਐਸਐਸਪੀ ਸਾਹਿਬ ਖੜੇ ਨੇ ਗਰਗ ਜੀ, ਹੋਣਹਾਰ ਸਾਡੇ ਅਫਸਰ ਨੇ, ਤੇ ਸਾਰਿਆਂ ਦੇ ਨਾਲ ਐਸਡੀਐਮ ਸਾਹਿਬ ਸਾਡੇ ਖੜੇ ਨੇ ਦੀਪੰਕਰ ਜੀ। ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਹੈ ਔਰ ਇਹ 17 ਕਰੋੜ ਤੇ 60 ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਿਹਾ ਇਹ ਪ੍ਰੋਜੈਕਟ ਆ ਜਿਹੜਾ, ਇਹ ਜਿਹੜੇ Mohali ਦੇ 18 ਜੰਕਸ਼ਨ ਨੇ ਟ੍ਰੈਫਿਕ ਦੇ, ਉਹਨਾਂ ਨੂੰ ਕੰਟਰੋਲ ਕਰੂਗਾ। ਔਰ ਇਹਦੇ ਵਿੱਚ ਕੋਈ ਮੇਰਾ ਖਿਆਲ ਹੈ ਬਈ 450 ਦੇ ਕਰੀਬ ਕੈਮਰੇ ਨੇ ਜਿਹੜੇ ਉਹ ਲਾਏ ਜਾਣਗੇ। ਹਾਈ ਰੈਜ਼ੋਲੂਸ਼ਨ ਕੈਮਰੇ ਨੇ ਜਿਹੜੇ ਬਕਾਇਦਾ ਤੌਰ ਤੇ ਟ੍ਰੈਫਿਕ ਨੂੰ ਕੰਟਰੋਲ ਕਰਨਗੇ ਔਰ ਬਕਾਇਦਾ ਤੌਰ ਤੇ ਇਹਦੇ ਲਈ ਇੱਕ ਕੰਟਰੋਲ ਰੂਮ ਵੀ ਖੋਲ੍ਹਿਆ ਜਾਊਗਾ, ਜਿਹਦੇ ਵਿੱਚ ਹਰ ਟਾਈਮ ਆ ਜਿਹੜੀ ਨਿਗਾਹ ਹੋਊਗੀ ਕੈਮਰਿਆਂ ਦੇ ਉੱਤੇ, ਸਕਰੀਨ ਦੇ ਉੱਤੇ, ਜੋ ਵੀ ਵਾਪਰ ਰਿਹਾ ਸ਼ਹਿਰ ਦੇ ਵਿੱਚ, ਚੌਂਕਾਂ ਦੇ ਵਿੱਚ, ਉਹਨੂੰ ਬਕਾਇਦਾ ਤੌਰ ਤੇ ਮਿੰਟ ਮਿੰਟ ਦੀ ਜਾਣਕਾਰੀ ਲਈ ਜਾਊਗੀ ਔਰ ਨਾਲ ਹੀ ਆਟੋਮੈਟਿਕ ਚਲਾਨ ਹੋਣਗੇ। ਔਰ ਜਿਹੜੇ ਇਹ ਕੈਮਰੇ ਨੇ, ਇਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਡ ਨੇ, ਹਾਈ ਰੈਜੂਲੇਸ਼ਨ ਨੇ ਔਰ ਇਹਨਾਂ ਵਿੱਚ ਬਕਾਇਦਾ ਤੌਰ ਤੇ ਨੰਬਰ ਪਲੇਟ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਨੰਬਰ ਪੜ੍ਹਨ ਦੀ ਪੂਰੀ ਸਮਰੱਥਾ ਹੈ ਤੇ ਜਿਹੜੇ ਲਾਲ ਲਾਈਟ ਨੂੰ ਕ੍ਰਾਸ ਕਰਨਗੇ, ਉਹਨਾਂ ਦੇ ਵੀ ਚਲਾਨ, ਈਮੇਲ ਚਲਾਨ ਕੀਤੇ ਜਾਣਗੇ। ਜਿਨ੍ਹਾਂ ਨੇ ਹੈਲਮਟ ਨਹੀਂ ਪਾਈ ਹੋਊਗੀ, ਉਹਨਾਂ ਦੇ ਵੀ ਈਮੇਲ ਚਲਾਨ ਉਹਨਾਂ ਦੇ ਘਰ ਪਹੁੰਚਣਗੇ। ਤੇ ਬਹੁਤ ਹੀ ਅਤੀ ਆਧੁਨਿਕ ਜਿਹੜੀ ਟੈਕਨੀਕ ਆ, ਉਹਦੇ ਨਾਲ ਇਹ ਜਿਹੜਾ ਕੰਮ ਕੀਤਾ ਉਹ ਹੋਣ ਜਾ ਰਿਹਾ। ਤੇ ਮੈਂ ਇਹ ਸਮਝਦਾ ਵੀ ਇਹ Mohali ਦੇ ਲਈ ਇੱਕ ਤੋਹਫਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਨੂੰ ਬੇਨਤੀ ਕੀਤੀ ਮੈਂ ਤੇ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਇਹ ਜਿਹੜੇ ਪੈਸੇ ਮਨਜ਼ੂਰ ਕੀਤੇ ਤੇ ਨਾਲ ਹੀ ਹੁਕਮ ਕੀਤਾ ਵੀ ਇਹ ਕੰਮ ਆ ਜਿਹੜਾ ਇਹ ਹੋਣਾ ਚਾਹੀਦਾ ਇਮੀਡੀਏਟਲੀ, ਤਾਂ ਕਿ ਅਸੀਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਪੰਜਾਬ ਦੇ ਵਿੱਚ ਕਰ ਸਕੀਏ। ਤੇ ਮੈਂ ਇਹ ਯਕੀਨ ਦਵਾਉਂਦਾ Mohali ਵਾਸੀਆਂ ਨੂੰ ਵੀ ਹੋਰ ਵੀ ਜਿਹੜੇ ਬਹੁਤ ਸਾਰੇ ਕੰਮ Mohali ਚੱਲ ਰਹੇ ਨੇ, ਚੌਂਕ ਬਣ ਰਹੇ ਨੇ ਔਰ ਨਾਲੇ ਤੁਸੀਂ ਦੇਖਿਆ ਹੋਊਗਾ ਵੀ ਸੜਕਾਂ ਜਿਹੜੀਆਂ ਚੌੜੀਆਂ ਹੋ ਰਹੀਆਂ ਨੇ, ਉਦੋਂ ਬਾਅਦ ਜਿਹੜਾ ਟ੍ਰੈਫਿਕ ਕੰਟਰੋਲ ਵਾਸਤੇ ਕੈਮਰੇ ਲੱਗ ਗਏ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਇਹ ਸਾਰੇ ਕੰਮ ਹੋਣ ਤੋਂ ਬਾਅਦ ਫਿਰ ਸ਼ਹਿਰ ਦੀ ਬਿਊਟੀਫਿਕੇਸ਼ਨ ਦੇ ਉੱਤੇ ਖਾਸ ਧਿਆਨ ਦਿੱਤਾ ਜਾਊਗਾ। ਜਿਹੜੀਆਂ ਗਰੀਨਰੀ ਆ ਜਾਂ ਜਿੱਥੇ ਦਰਖਤ ਲਾਉਣੇ ਨੇ, ਲੋਕਾਂ ਦੀ ਸਿਹਤ, ਵਾਤਾਵਰਨ ਵਾਸਤੇ ਜਿਹੜਾ ਉਹ ਖਾਸ ਕੰਮ ਕੀਤਾ ਜਾਊਗਾ। ਤਾਂ ਮੈਂ ਇੱਕ ਵਾਰੀ ਫੇਰ ਇਹ ਸਾਰਾ ਧੰਨਵਾਦ ਕਰਦਾ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੰਮ ਸਾਡਾ ਸਿਰੇ ਚੜ੍ਹਿਆ। ਔਰ ਮੈਨੂੰ ਇਹ ਆਸ ਆ ਵੀ ਜਿਹੜਾ ਮਾੜਾ ਮੋਟਾ ਕਿਤੇ ਕੋਈ ਹੋਰ ਜੰਕਸ਼ਨ ਰਹਿ ਵੀ ਗਏ ਨੇ ਤੇ ਉਹਨਾਂ ਨੂੰ ਵੀ ਬਹੁਤ ਜਲਦੀ ਇਹ ਪ੍ਰਪੋਜ਼ਲ ਬਣਾ ਕੇ ਭੇਜ ਦੇਣਗੇ ਤੇ ਮੈਂ ਮੁੱਖ ਮੰਤਰੀ ਤੇ ਫਾਈਨਾਂਸ ਮੰਤਰੀ ਦੇ ਨਾਲ ਗੱਲ ਕਰਕੇ ਤੇ ਹੋਰ ਵੀ ਜਿਹੜੇ ਪੈਸੇ ਹੋਣਗੇ, ਉਹ ਵੀ ਮੈਂ ਲਿਆਉਣ ਦੀ ਕੋਸ਼ਿਸ਼ ਕਰੂੰਗਾ। ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਬਈ ਏਅਰਪੋਰਟ ਰੋਡ ਦੇ ਉੱਤੇ ਜਿਹੜਾ ਉਹ ਟ੍ਰੈਫਿਕ ਸਪੀਡ ਕੰਟਰੋਲ ਕਰਨ ਵਾਸਤੇ ਵੀ ਦੋ ਜਗ੍ਹਾ ਦੇ ਉੱਤੇ ਜਿਹੜੇ ਕੈਮਰੇ ਲਾਏ ਗਏ ਨੇ ਔਰ ਸਪੀਡ ਵੀ ਕੰਟਰੋਲ ਹੋਊਗੀ, ਜਿਹਦੇ ਨਾਲ ਹੁੱਲੜਬਾਜ਼ੀ ਵੀ ਰੁਕੂਗੀ, ਐਕਸੀਡੈਂਟ ਘਟਣਗੇ। ਔਰ ਮੈਂ ਇਹ ਸਮਝਦਾ ਵੀ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਜਿਹੜੀ ਉਹ ਮਿਲੂਗੀ। ਕੋਈ ਕੈਜੂਅਲਟੀ ਜਿਹੜੀਆਂ ਹੁੰਦੀਆਂ ਨੇ, ਤੁਸੀਂ ਦੇਖਿਆ ਹੋਊਗਾ ਵੀ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਐਕਸੀਡੈਂਟ ਹੁੰਦਾ ਤੇ ਮੌਤਾਂ ਹੀ ਹੁੰਦੀਆਂ ਨੇ। ਮੈਨੂੰ ਇਹ ਲੱਗਦਾ ਵੀ ਉਹ ਵੀ ਜਿਹੜੀ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਬਚਤ ਹੋਊਗੀ। ਔਰ ਹੋਰ ਵੀ ਜਿੰਨੇ ਕੈਮਰੇ ਲੱਗੇ ਹੋਏ ਨੇ, ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਆ, ਕੋਈ ਕ੍ਰਿਮੀਨਲ ਆ, ਕੋਈ ਮੁੰਡੇ ਮੁੰਡੇ, ਕੋਈ ਮਤਲਬ ਲੇਡੀ ਨੂੰ ਸੁਰੱਖਿਆ ਮਿਲੂਗੀ, ਕਿਉਂਕਿ ਉਹਨਾਂ ਦੇ ਵੀ ਜਿਹੜਾ ਵੀ ਕੋਈ ਕਿਸੇ ਕਿਸਮ ਦੀ ਗਲਤ ਕੰਮ ਕਰੂਗਾ ਤਾਂ ਇਹ ਕੈਮਰੇ ਦੀ ਅੱਖ ਦੇ ਥੱਲੇ ਕੰਮ ਕਰੂਗਾ ਉਹ। ਤੇ ਮੈਂ ਸਮਝਦਾ ਵੀ ਜਿਹੜਾ Mohali ਦੇ ਵਿੱਚ ਕ੍ਰਾਈਮ ਆ, ਉਹ ਵੀ ਨਾ ਬਰਾਬਰ।
ਕਿ ਹਮੇਸ਼ਾ ਇਹ ਕਹਿੰਦੇ ਅਸੀਂ ਕਿ ਡਰਾਈਵਿੰਗ ਲਾਇਸੈਂਸ ਸਸਪੈਂਡ ਕਿਉਂ ਨਹੀਂ ਹੁੰਦੇ, ਡਰਾਈਵਿੰਗ ਲਾਇਸੈਂਸ ਕੈਂਸਲ ਕਿਉਂ ਨਹੀਂ ਹੁੰਦੇ। ਤੇ ਉਹਦਾ ਮੇਨ ਰੀਜ਼ਨ ਇਹ ਸੀਗਾ ਕਿ ਸਾਡੇ ਕੋਲ ਰਿਕਾਰਡਸ ਜਿਹੜੇ ਆਟੋਮੈਟਿਕ ਨਹੀਂ ਹੁੰਦੇ ਕਿੱਥੇ ਵੀ, ਕਿਸੇ ਵੀ ਕੰਪਾਈਲ ਕਰਨਾ ਬੜਾ ਔਖਾ। ਜਦੋਂ ਈ ਚਲਾਨ ਹੋ ਜਾਊਗਾ, ਸਾਡੇ ਕੋਲ ਆਟੋਮੈਟਿਕ ਰਿਕਾਰਡ ਹੋ ਜਾਊਗਾ ਕਿ ਇਸ ਇਨਸਾਨ ਨੇ ਤਿੰਨ ਵਾਰੀ, ਚਾਰ ਵਾਰੀ ਵਾਇਲੇਸ਼ਨ ਲਈ ਹੈ, ਤੇ ਜਿਹੜਾ hard step of cancellation of driving licence, ਉਹ ਵੀ ਇੰਪਲੀਮੈਂਟ ਕੀਤਾ ਜਾ ਸਕਦਾ। ਦੂਜਾ, ਇੱਕ ਸੁਪਰੀਮ ਕੋਰਟ ਨੇ ਇਨੀਸ਼ੀਏਟਿਵ ਸਟਾਰਟ ਕੀਤਾ ਸੀਗਾ ਵਰਚੁਅਲ ਕੋਰਟਸ ਦਾ। ਕੋਰਟ ਜਿੱਥੇ ਕੋਈ ਲਾਇਰ ਨਹੀਂ, ਕੋਈ ਲਿਟੀਗੇਸ਼ਨ ਨਹੀਂ, ਕੋਈ ਜੱਜ ਨਹੀਂ, ਸਾਰਾ ਆਟੋਮੈਟਿਕਲੀ ਹੈ। ਤਾਂ ਉਹ ਟ੍ਰੈਫਿਕ ਸਿਸਟਮ ਵਾਸਤੇ ਹੀ ਇਹਨਾਂ ਨੇ ਪਹਿਲਾਂ ਸਟਾਰਟ ਕੀਤਾ। ਹੁਣ ਹੌਲੀ ਹੌਲੀ ਕੋਰਟਸ ਨਾਲ ਲੈ ਕੇ ਇਹਨੂੰ ਵਰਚੁਅਲ ਕੋਰਟਸ ਦੇ ਨਾਲ ਜੋੜਿਆ ਵੀ ਜਾ ਸਕਦਾ। ਚਲਾਨ ਜਨਰੇਟ ਹੋਇਆ, ਚਲਾਨ ਸਿੱਧਾ ਪਹੁੰਚ ਗਿਆ। ਜਿਹੜਾ ਇਨਸਾਨ ਜਿਹਨੂੰ ਚਲਾਨ ਦਿੱਤਾ ਹੋਇਆ, ਉਹਨੇ ਆਪਣੀ ਪੇਮੈਂਟ ਗੇਟਵੇ ਦੇਖ ਲਈ, ਵਰਚੁਅਲ ਕੋਰਟ ਦੇ ਨਾਲ ਉਹਦਾ ਕਨੈਕਸ਼ਨ ਹੋ ਗਿਆ। ਵਰਚੁਅਲ ਕੋਰਟ ਜਿੱਥੇ ਕੋਈ ਜੱਜ ਨਹੀਂ ਬੈਠਾ, ਉਹਨੇ ਆਪੇ ਹੀ ਦੇਖ ਲੈਣਾ ਕੀ ਆਫੈਂਸ ਹੈ, ਕੀ ਹੈ, ਕਿੰਨਾ ਸੀਰੀਅਸ ਹੈ, ਪਹਿਲੇ ਕਿੰਨਾ ਆਫੈਂਸ ਕਿੰਨਾ, ਉਹਨੇ ਚਲਾਨ ਦੀ ਰਾਸ਼ੀ ਕਰ ਲੈਣੀ ਹੈ, ਇੱਥੇ ਇਹਨੇ ਪੇਮੈਂਟ ਕੀਤਾ, ਬਾਹਰ ਚਲਾ ਗਿਆ। ਤੋ ਆਹ ਟੋਟਲ ਇਲੈਕਟ੍ਰੋਨਿਕਸ ਜਿਹੜਾ ਸਿਸਟਮ ਹੈ, ਅੱਗੇ ਜਾ ਕੇ ਇਹ ਵੀ ਹੋ ਸਕਦਾ, ਇਨ ਐਡੀਸ਼ਨ ਟੂ ਵਾਟ ਸਾਰੇ ਪੁਆਇੰਟਸ ਐਮਐਲਏ ਸਾਹਿਬ ਨੇ ਤੇ ਡੀਸੀ ਮੈਡਮ ਨੇ, ਐਸਐਸਪੀ ਸਾਹਿਬ ਨੇ ਕਵਰ ਕੀਤੇ।
ਚੌਹਾਨ ਸਾਹਿਬ, ਇਹ ਪਾਇਲਟ ਪ੍ਰੋਜੈਕਟ ਆ ਜਾਂ ਇਸ ਤੋਂ ਬਾਅਦ ਪੰਜਾਬ ਦੇ ਹੋਰ ਸ਼ਹਿਰਾਂ 'ਚ ਵੀ ਲੱਗਣ ਜਾ ਰਹੇ ਜਾਂ ਹੋਰ ਪਾਸੇ ਲੱਗ ਰਹੇ?
ਐਮਐਲਏ ਸਾਹਿਬ ਨੇ ਪਹਿਲੇ ਹੀ ਕਹਿ ਦਿੱਤਾ ਹੋਇਆ ਕਿ ਸੀਐਮ ਸਾਹਿਬ is very interested ਕਿ ਟੈਕਨੋਲੋਜੀ ਯੂਜ਼ ਕਰੋ ਤਾਂ ਲੋਕਾਂ ਨੂੰ ਰਾਹਤ ਦਿਓ। ਜਿਸ ਤਰ੍ਹਾਂ ਆਪਾਂ ਬਾਰ-ਬਾਰ ਚੰਡੀਗੜ੍ਹ ਦੀ ਗੱਲ ਕਰਦੇ, ਦੇਖੋ, ਕੋਈ ਮੈਨੂੰ ਪੁੱਛ ਰਿਹਾ ਸੀ ਕਿ ਡਰਦੇ ਮਾਰੇ ਕੋਈ ਕਰ ਰਿਹਾ। ਹਮੇਸ਼ਾ ਬੱਚੇ ਨੂੰ ਕੋਈ ਵੀ ਚੀਜ਼ ਤੁਸੀਂ ਸਿਖਾਓਗੇ, ਪਹਿਲਾਂ ਡਰਦੇ ਮਾਰੇ ਕਰਦਾ, ਬਾਅਦ ਚ ਉਹਦੀ ਆਦਤ ਬਣ ਜਾਂਦੀ ਹੈ। ਤਾਂ ਬੇਸ਼ੱਕ ਕੋਈ ਵੀ ਇਨਸਾਨ ਡਰਦੇ ਮਾਰੇ ਉਸ ਕੈਮਰੇ ਦੇ ਅੱਗੇ ਰੁਕੇ, ਅੱਗੇ ਤੋਂ ਆਫਟਰ ਪੀਰੀਅਡ ਆਫ ਟਾਈਮ ਉਹਦੀ ਆਦਤ ਬਣ ਜਾਂਦੀ ਹੈ। ਤਾਂ ਅਸੀਂ ਇਹ ਚਾਹੁੰਦੇ ਕਿ ਲੋਕਾਂ ਦੀ ਆਦਤ ਬਣ ਜਾਏਗੀ ਕਿਸੇ ਵੀ ਰੂਲ ਨੂੰ ਫੋਲੋ ਕਰੇ।
ਦੇਖੋ ਜੀ, ਇਸ ਤਰ੍ਹਾਂ ਹੈ ਕਿ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ, ਬਤੌਰ Head of District Road Safety Committee, ਇਹ ਜ਼ਿਲ੍ਹਾ ਪ੍ਰਸ਼ਾਸਨ ਵਚਨਬੱਧ ਹੈ ਕਿ ਰੋਡ ਸੇਫਟੀ ਸ਼ਹਿਰ ਦੇ ਵਿੱਚ ਇਨਸ਼ੋਰ ਕੀਤੀ ਜਾਵੇ ਔਰ ਕਿਸੇ ਤਰ੍ਹਾਂ ਦੀ ਵੀ ਕੈਜੂਅਲਟੀ ਜਾਂ ਇੰਜਰੀ ਸੜਕ ਦੇ ਉੱਤੇ ਕਿਸੇ ਵੀ ਹਾਲ ਦੇ ਵਿੱਚ ਪ੍ਰੀਵੈਂਟ ਕੀਤੀ ਜਾਵੇ। ਔਰ ਇਸ ਦੇ ਵਿੱਚ ਇਹ ਬਹੁਤ ਵੱਡਾ ਕਦਮ ਜਿਹੜਾ ਹੈ ਐਮਐਲਏ ਸਾਹਿਬ ਦੇ ਇਨੀਸ਼ੀਏਟਿਵ ਦੇ ਤਹਿਤ ਔਰ ਪੀਪੀਐਚਸੀ ਦੇ ਵਿੱਚ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਦੇ ਇਨੀਸ਼ੀਏਟਿਵ ਦੇ ਰਾਹੀਂ ਅੱਜ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ 18 ਜੰਕਸ਼ਨਸ ਤੇ ਅਸੀਂ RLVD, ANPR ਔਰ PTZ cameras install ਕਰਕੇ ਜਿਹੜੀ ਟ੍ਰੈਫਿਕ ਪੁਲਿਸ ਹੈ, ਉਹਨੂੰ ਬਹੁਤ ਵੱਡੀ ਰਾਹਤ ਦੇਣ ਜਾ ਰਹੇ ਹਾਂ, ਕਿਉਂਕਿ ਇਹ ਕੈਮਰਾ ਬਤੌਰ ਇੱਕ ਇਨਵਿਜ਼ੀਬਲ ਕਾਪ ਜਿਹੜਾ ਹੈ ਸੜਕ ਦੇ ਉੱਤੇ ਕੰਮ ਕਰਦਾ ਹੈ। ਔਰ ਇਹਦੇ ਰਾਹੀਂ ਸਾਡਾ ਮਕਸਦ ਇਹ ਨਹੀਂ ਕਿ ਲੋਕਾਂ ਦਾ ਚਲਾਨ ਕੀਤਾ ਜਾਵੇ, ਸਗੋਂ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਇੱਕ ਡਿਟਰੈਂਸ ਆਵੇ, ਸਮਝ ਆਵੇ ਕਿ ਅਸੀਂ ਆਪ ਹੀ ਜਿਹੜੇ ਟ੍ਰੈਫਿਕ ਰੂਲਸ ਹੈ ਉਹਦੀ ਪਾਲਣਾ ਕਰਨੀ ਹੈ ਔਰ ਜੇ ਕਿਸੇ ਕਾਰਨਵਸ਼ ਉਹ ਪਾਲਣਾ ਨਹੀਂ ਕਰਦੇ, ਫਿਰ ਜਿਹੜਾ ਚਲਾਨ ਹੈ ਉਹ ਵੀ ਸੁਨਿਸ਼ਚਿਤ ਕੀਤਾ ਜਾਵੇਗਾ। ਇਹਦੇ ਨਾਲ ਸਾਡਾ ਮੇਨ ਮਕਸਦ ਇਹੀ ਹੈ ਕਿ ਸੜਕ ਦੇ ਉੱਤੇ ਕਿਸੇ ਦੀ ਕੋਈ ਜਾਨ ਨਾ ਜਾਵੇ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਇੰਜਰੀ ਪੈਡੈਸਟਰੀਅਨ ਨੂੰ ਜਾਂ ਜਿਹੜੇ ਸਾਈਕਲ ਰਾਈਡਰਸ ਹੈ, ਟੂ ਵੀਲਰ ਰਾਈਡਰਸ ਹੈ, ਉਹਨਾਂ ਨੂੰ ਨਾ ਹੋਵੇ।
ਇਹ 'ਚ ਜਿਹੜੇ ਅੱਜ ਇਸ ਪ੍ਰੋਜੈਕਟ ਦਾ ਉਦਘਾਟਨ ਜਿਹੜਾ ਹੋਇਆ ਹੈ, ਇਹਦੇ ਵਿੱਚ 18 ਲੋਕੇਸ਼ਨਾਂ ਜਿਹੜੀਆਂ ਹੈਗੀਆਂ ਉਹ ਕੈਮਰਾਜ਼ ਨਾਲ ਕਵਰ ਕੀਤੀਆਂ ਜਾਂਦੀਆਂ। ਕਰੀਬ 400 ਤੋਂ ਉੱਪਰ ਜਿਹੜੇ ਕੈਮਰਾਜ਼ ਹੈਗੇ ਲਗਾਏ ਜਾ ਰਹੇ ਨੇ। ਇਹਦੇ ਵਿੱਚ ਚਾਰ ਟਾਈਪ ਦੇ ਕੈਮਰਾਜ਼ ਜਿਹੜੇ ਲਗਾਏ ਜਾ ਰਹੇ ਨੇ। ਇੱਕ ਸਭ ਤੋਂ ਪਹਿਲਾਂ ਤਾਂ ਬੁਲੇਟ ਕੈਮਰਾਜ਼, ਜਿਹੜੇ ਕਿ ਆਪਾਂ ਨਾਰਮਲ ਕੈਮਰਾਜ਼ ਹੁੰਦੇ ਨੇ। ਉਦੋਂ ਬਾਅਦ PTZ camera, ਜਿਹੜਾ ਪੈਨ ਟਿਲਟ ਜ਼ੂਮ ਕੈਮਰਾ ਹੁੰਦਾ ਹੈ, ਉਹ ਸਾਡੇ ਕੰਟਰੋਲ ਰੂਮ ਦੇ ਵਿੱਚ ਜਿਹੜੇ ਸਾਡੇ ਆਪਰੇਟਰਸ ਨੇ, ਉਹ ਬੈਠੇ ਬੈਠੇ ਕੈਮਰੇ 'ਚ ਜ਼ੂਮ ਕਰਕੇ ਬਹੁਤ ਜ਼ਿਆਦਾ ਕਰੀਬ 200 ਮੀਟਰ ਤੱਕ ਉਹ ਜ਼ੂਮ ਕਰਕੇ ਕਿਸੇ ਵੀ ਗਤੀਵਿਧੀ ਨੂੰ ਵਾਚ ਕਰਨਾ ਹੈ, ਕੋਈ ਵੀਆਈਪੀ ਮੂਵਮੈਂਟ ਨੂੰ ਵਾਚ ਕਰਨਾ ਹੈ ਜਾਂ ਕੋਈ ਇਲੀਗਲ ਐਕਟੀਵਿਟੀ ਨੂੰ ਵਾਚ ਕਰਨਾ ਹੈ, ਤਾਂ ਇਮੀਡੀਏਟਲੀ ਉਹ ਹੋ ਸਕਦੀ ਹੈ। ਤਾਂ ਉਸ ਦੇ ਨਾਲ ਇੱਕ red light violation detection cameras ਹੈਗੇ ਆ, ਜਿਹੜਾ ਕਿ ਰੈੱਡ ਲਾਈਟ ਦੇ ਨਾਲ ਜੁੜੇ ਹੋਏ ਹੁੰਦੇ ਨੇ, ਪਲੱਸ ਜਿਹੜੀ ਫਰੰਟ ਲਾਈਨ ਹੁੰਦੀ ਹੈ, ਜਿਹੜਾ ਜ਼ੈਬਰਾ ਕ੍ਰਾਸਿੰਗ ਵਾਲੀ ਲਾਈਨ ਹੁੰਦੀ ਹੈ, ਉਹਨੂੰ ਮੋਨੀਟਰ ਕਰਦੇ ਨੇ। ਤੇ ਜਿਵੇਂ ਵੀ ਰੈੱਡ ਲਾਈਟ ਦੌਰਾਨ ਕੋਈ ਉਸ ਲਾਈਨ ਨੂੰ ਕ੍ਰਾਸ ਕਰੇਗਾ ਤਾਂ ਇਮੀਡੀਏਟਲੀ ਉਹ ਅਲਰਟ ਆ ਜਾਏਗਾ। ਜਿਹੜਾ ਚੌਥਾ camera ANPR, automatic number plate reader camera ਹੈਗਾ, ਇਹ ਚ ਆਟੋਮੈਟਿਕਲੀ ਨੰਬਰ ਪਲੇਟ ਰੀਡ ਵੀ ਹੋਏਗੀ ਤੇ ਉਹਨੂੰ ਡਿਜੀਟਲ ਫਾਰਮੈਟ ਦੇ ਵਿੱਚ ਕਨਵਰਟ ਕਰਕੇ ਉਹ ਜਿਹੜੀ ਹੈਗੀ ਹੈ ਸਾਡੇ ਡੇਟਾਬੇਸ ਦੇ ਵਿੱਚ ਸਟੋਰ ਹੋ ਜਾਏਗਾ। ਇਹਦੇ ਸਾਡੇ ਦੋ ਐਡਵਾਂਟੇਜ ਹੈ। ਇੱਕ ਤਾਂ ਰੈੱਡ ਲਾਈਟ ਵਾਇਲੇਸ਼ਨ ਜਿਹੜੇ ਕੈਮਰਾਜ਼ ਹੈਗੇ ਹੈ, ਉਹ ਜਿਵੇਂ ਕੋਈ ਰੈੱਡ ਲਾਈਟ ਵਾਇਲੇਟ ਕਰਦਾ ਹੈ ਜਾਂ ਫਿਰ ਅਸੀਂ ਇਹਦੇ ਵਿੱਚ ਫਿਊਚਰ ਦੇ ਵਿੱਚ ਹੋਰ ਵੀ ਤਰ੍ਹਾਂ ਦੇ artificial intelligence based system server ਦੇ ਉੱਤੇ ਲਗਾ ਸਕਦੇ ਹਾਂ। ਜੇ ਕੋਈ ਵੀ ਬੰਦਾ ਕਿਸੇ ਵੀ ਟਾਈਪ ਦੀ ਟ੍ਰੈਫਿਕ ਵਾਇਲੇਸ਼ਨ ਕਰਦਾ ਹੈ ਤਾਂ ਆਟੋਮੈਟਿਕਲੀ ਉਹਦਾ ਨੰਬਰ ਪਲੇਟ ਕੈਪਚਰ ਹੋਏਗਾ ਤੇ ਜਿਵੇਂ ਈ ਚਲਾਨ ਜਿਹਨੂੰ ਆਪਾਂ ਕਹਿੰਦੇ ਆ, ਉਹ ਆਟੋਮੈਟਿਕਲੀ ਇਸ਼ੂ ਹੋ ਜਾਏਗਾ ਤੇ ਉਹਦੇ ਘਰ ਤੱਕ ਪਹੁੰਚ ਜਾਏਗਾ ਜਿਹੜਾ ਚਲਾਨ ਹੈਗਾ, ਜਿਹੜਾ ਕਿ ਹੁਣ ਆਪਾਂ ਹੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਦੇਖਦੇ ਆ ਰਹੇ ਹਾਂ। ਆਟੋਮੈਟਿਕ ਨੰਬਰ ਪਲੇਟ ਰੀਡਰ ਦਾ ਇੱਕ ਹੋਰ ਐਡਵਾਂਟੇਜ ਹੈ, ਜੇ ਕੋਈ ਕ੍ਰਿਮੀਨਲ ਕੋਈ ਗੱਡੀ ਸਨੈਚ ਕਰਕੇ ਭੱਜਿਆ ਜਾਂ ਕੋਈ ਵੀ ਕਾਰਵਾਈ ਜਾਂ ਕੋਈ ਸਨੈਚਿੰਗ ਕਰਕੇ ਭੱਜਿਆ, ਇਲੀਗਲ ਐਕਟੀਵਿਟੀ ਕਰਕੇ ਭੱਜਿਆ, ਤਾਂ ਉਹਦੇ ਨੰਬਰ ਪਲੇਟ ਅਸੀਂ ਆਟੋਮੈਟਿਕਲੀ ਉਹਨੂੰ ਪੂਰਾ ਰੂਟ ਜਿਹੜਾ ਹੈਗਾ ਕੰਟਰੋਲ ਰੂਮ ਰਾਹੀਂ ਟਰੇਸ ਕਰ ਸਕਦੇ ਹਾਂ। ਤਾਂ ਇਹ ਕਿ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਦੇ ਤਹਿਤ ਇਹ ਜਿਹੜਾ ਪ੍ਰੋਜੈਕਟ ਹੈਗਾ ਇੰਪਲੀਮੈਂਟ ਕਰਾਇਆ ਜਾ ਰਿਹਾ ਹੈ। ਤੇ ਇਹ 'ਚ ਜਿਵੇਂ ਕਿ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ, ਬੜਾ ਹੀ ਅੱਛਾ ਇਹ 'ਚ ਟੈਂਡਰ ਪ੍ਰੋਸੈਸ ਜਿਹੜੀ ਹੈ ਪਹਿਲਾਂ ਹੀ ਮੁਕੰਮਲ ਕੀਤੀ ਜਾ ਰਹੀ ਹੈ, ਕੀਤੀ ਜਾ ਚੁੱਕੀ ਹੈ, ਵਰਕ ਆਰਡਰ ਆਲਰੇਡੀ ਇਸ਼ੂ ਹੋ ਗਿਆ ਤੇ ਕੰਮ ਜਿਹੜਾ ਹੈਗਾ ਅੱਜ ਜੋਰਾਂ ਸ਼ੋਰਾਂ ਤੇ ਸ਼ੁਰੂ ਹੋਣ ਜਾ ਰਿਹਾ ਹੈ। ਤੇ ਇਹਦਾ ਮਤਲਬ ਇਹ ਹੈ ਕਿ ਅਗਲੇ 3 ਮਹੀਨਿਆਂ ਦੇ ਅੰਦਰ ਅੰਦਰ ਕੰਮ ਮੁਕੰਮਲ ਹੋ ਕੇ ਇਹ ਪ੍ਰੋਜੈਕਟ ਜਿਹੜਾ ਇੰਪਲੀਮੈਂਟ ਹੋ ਜਾਏਗਾ। ਜਿਹੜਾ ਤੁਸੀਂ ਪੁੱਛਿਆ ਸੀ ਇਹਦਾ ਕੰਟਰੋਲ ਰੂਮ ਕਿੱਥੇ ਬਣੇਗਾ, ਸਾਡਾ ਜਿਹੜਾ ਸੋਹਾਣਾ ਪੁਲਿਸ ਸਟੇਸ਼ਨ ਹੈ, ਸੋਹਾਣਾ ਪੁਲਿਸ ਸਟੇਸ਼ਨ ਦੇ ਉੱਤੇ ਅਸੀਂ ਫਸਟ ਫਲੋਰ ਤੇ ਆਲਰੇਡੀ ਪ੍ਰੋਪਰ ਇੱਕ ਡੈਜ਼ਿਗਨੇਟਿਡ ਏਰੀਆ ਈਅਰਮਾਰਕ ਕੀਤਾ ਹੋਇਆ ਹੈ, ਜਿਹਦੀ ਕਿ ਆਲਰੇਡੀ ਉਧਰ ਵੀ ਸਾਡਾ ਕੰਮ ਆਲਰੇਡੀ ਅੱਜ ਸ਼ੁਰੂ ਹੋਣ ਜਾ ਰਿਹਾ ਤੇ ਉੱਥੇ ਪ੍ਰੋਪਰ ਸਾਡੀ ਸੀਟਿੰਗ ਹੋਣਗੀਆਂ, ਪ੍ਰੋਪਰ ਉੱਥੇ ਰੂਮਸ ਬਣੇ ਹੋਣਗੇ ਤੇ ਪ੍ਰੋਪਰ ਉੱਥੇ ਸਰਵਰ ਸਟੇਸ਼ਨ ਸਾਡਾ ਹੋਏਗਾ, ਜਿੱਥੇ ਪ੍ਰੋਪਰ ਇਹ ਸਾਰੀ ਚੀਜ਼ ਮੈਨੇਜ ਹੋਏਗੀ ਤੇ ਆਟੋਮੈਟਿਕ ਚਲਾਨ ਜਿਹੜੇ ਹੈਗੇ ਉੱਥੋਂ ਜਿਹੜੇ ਸਾਰੇ ਇਸ਼ੂ ਹੋਣਗੇ।
ਕ੍ਰਾਈਮ ਕੰਟਰੋਲ ਦੀ ਤੁਸੀਂ ਗੱਲ ਕੀਤੀ ਸੀਗੀ, ਇਹ ਜਿਹੜਾ ਹੀ ਬਹੁਤ ਹੀ ਅੱਛਾ ਉਪਰਾਲਾ ਹੈ। ਇਹਦੇ ਵਿੱਚ ਦੇਖੋ, ਜਿਵੇਂ ਕਿ ਡੀਸੀ ਮੈਡਮ ਨੇ ਵੀ ਤੁਹਾਨੂੰ ਦੱਸਿਆ ਕਿ ਇਨਵਿਜ਼ੀਬਲ ਕਾਪ ਦੀ ਤਰ੍ਹਾਂ ਕੈਮਰਾਜ਼ ਐਕਟ ਕਰਦੇ ਆ ਤੇ ਇਹ ਕੈਮਰਾਜ਼ ਜਿਹੜੇ ਹੈਗੇ ਆ, ਅਸੀਂ ਪਹਿਲਾਂ ਵੀ ਤੁਸੀਂ ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਾਰੇ ਲੋਕਾਂ ਨੂੰ ਪ੍ਰੇਰਿਤ ਕਰਕੇ ਆਪਣੇ ਆਪਣੇ ਘਰਾਂ ਦੇ ਬਾਹਰ, ਆਪਣੇ ਆਪਣੇ ਸ਼ਾਪਸ ਦੇ ਬਾਹਰ, ਕਮਰਸ਼ੀਅਲ ਐਸਟੈਬਲਿਸ਼ਮੈਂਟਸ ਦੇ ਬਾਹਰ ਅਸੀਂ ਕੈਮਰਾ ਲਗਵਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ। ਇਹ ਸਰਕਾਰ ਵੱਲੋਂ ਬਹੁਤ ਅੱਛਾ ਉਪਰਾਲਾ ਤੇ ਬਹੁਤ ਹੀ ਹਾਈ ਐਂਡ ਕੈਮਰਾਜ਼ ਜਿਹੜੇ ਹੈ ਲਗਾਏ ਜਾ ਰਹੇ ਨੇ, ਜਿਨ੍ਹਾਂ ਨਾਲ ਕੰਟਰੋਲ ਰੂਮ ਤੱਕ ਸਾਨੂੰ ਸਾਰੀ
ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਕਿੰਨਾ ਕੁ ਟਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਨੇ ਤੇ ਪੁਲਿਸ ਕਿੰਨੀ ਸਖਤੀ ਦੇ ਨਾਲ ਕਾਨੂੰਨ ਲਾਗੂ ਕਰਦੀ ਹੈ। Bureau report, Nabaz e Punjab.